ਜਿਹੜਾ ਜਮਦਤ ਚ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ ਹੈ। ਇਹ ਕੀ ਕਹਿੰਦੇ ਜੀ? ਡੀਆਈ ਸਾਹਿਬ ਬਾਰਡਰ ਰੈਂਜ ਅਤੇ ਐਸਐਸਪੀ ਸਾਹਿਬ ਬਟਾਲਾ ਜੀ ਦੇ ਹੁਕਮਾਂ ਅਨਸਾਰ ਅੱਜ ਸਬਡਿਵੀਜ਼ਨ ਪਧਗੜ ਛੂਰੀਆਂ ਦੇ ਵਿੱਚ ਜਿਹੜੀ ਐ ਸਪੈਸ਼ਲ ਨਾਕਾਬੰਦੀ ਕੀਤੀ ਜਾ ਰਹੀ ਹੈ। ਔਰ ਇਹ ਜਿਹੜੇ ਸਬਡਿਵੀਜ਼ਨ ਦੇ ਚਾਰੋਂ ਥਾਣੇ ਆ ਚਾਰੋਂ ਥਾਣਿਆਂ ਦੇ ਵਿੱਚ ਨਾਕਾਬੰਦੀ ਕਰਕੇ ਚੈਕਿੰਗ ਅਭਿਆਨ ਚਲਾਇਆ ਹੈ। ਜਿਸ ਦਾ ਮੇਨ ਮਕਸਦ ਜਿਹੜੇ ਬੈਡ ਐਲੀਮੈਂਟਸ ਨੇ ਜਿਹੜੇ ਲੁੱਟਾਂ ਖਵਾ ਕਰਦੇ ਨੇ ਜਾਂ ਨਸ਼ਾ ਵੇਚਦੇ ਨੇ ਦੰ ਬਗੈਰ ਕਾਗਜ਼ਾਂ ਤੋਂ ਜਿਹੜੇ ਵਹੀਕਲ ਲੈ ਕੇ ਸੜਕਾਂ ਤੇ ਚੱਲਦੇ ਨੇ ਬਗੈਰ ਨੰਬਰ ਪਲੇਟ ਤੋਂ ਚੱਲਦੇ ਨੇ ਉਹਨਾਂ ਦੇ ਖਿਲਾਫ ਅਸੀਂ ਜਿਹੜੀ ਹੈ ਇਹ ਅੱਜ ਮੁਹਿੰਮ ਚਲਾਈ ਆ ਜਿਨ੍ਹਾਂ ਦੀ ਅਸੀਂ ਚੈਕਿੰਗ ਕਰਕੇ ਉਹਨਾਂ ਦੇ ਖਿਲਾਫ ਜਿਹੜੀ ਕਾਰਵਾਈ ਕਰ ਰਹੇ ਆ ਸਰ ਜਬਰਦਸਤ ਨਸ਼ੀਮਰਦ ਜਿਹੜਾ ਯੋਧੇ ਚੁਕਾਇਆ ਜਾ ਰਿਹਾ ਹੈ ਉਸ ਤੋਂ ਉੱਪਰ ਤੱਕ ਸਾਭਿ ਜਨ ਫਟੇਕਾਰ ਯੂਨੀਅਨ ਤੇ ਟ੍ਰਾਇਮ ਨੂੰ ਤੇ ਨਸ਼ੀਲਾ ਕਿੰਨੇ ਕੰਮ ਕਰਦਾ ਦਿਖੋ ਯੋਧ ਨਸ਼ੀਮਰਦ ਜਿਹੜਾ ਇਹ ਚੱਲ ਰਿਹਾ ਹੈ ਇਦੇ ਵਿੱਚ ਹੁਣ ਤੱਕ ਅਸੀਂ ਕਾਫੀ ਜਿਹੜੇ ਪੈਡਲਰ ਹੈਗੇ ਨੇ ਜਿਹੜੇ ਸਮੰਗਲਰ ਹੈਗੇ ਨੇ ਜਾਂ ਸਪਲਾਈਅਰ ਹੈਗੇ ਨੇ ਉਹਨਾਂ ਦੇ ਖਿਲਾਫ ਕਾਰਵਾਈ ਕਰਕੇ ਉਹਨਾਂ ਦੇ ਜਿਹੜੇ ਮੁਕਦਮੇ ਦਰਜ ਰਿਸਟਰ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਪਹੁੰਚਾਇਆ ਗਿਆ ਹੈ ਅਤੇ ਜੋ ਜੋ ਜਿਹੜੇ ਪੈਡਲਰ ਨੇ ਜਾਂ ਇਸ ਸਮੰਗਲਰ ਹੈਗੇ ਆ ਜੋ ਨਸ਼ਾ ਤੰδα ਕਰਦੇ ਆ ਗੈਰ ਕਾਨੂੰਨੀ ਜਿਹੜੇ ਜ਼ਮਾਨਤ ਤੇ ਆਏ ਆ ਉਹਨਾਂ ਦੀ ਵੀ ਜਿਹੜੀ ਰੂਟੀਨ ਦੇ ਵਿੱਚ ਚੈਕਿੰਗ ਚੱਲ ਰਹੀ ਆ ਬੈਲ ਆਊਟ ਜਿਹੜੇ ਹੋ ਕੇ ਆਪਣੇ ਘਰਾਂ ਚ ਆਏ ਨੇ ਤਾਂ ਕਿ ਉਹ ਦੁਬਾਰਾ ਇਸ ਧੰਦੇ ਦੇ ਵਿੱਚ ਨਾ ਲੱਗਣ ਉਹਨਾਂ ਦੇ ਖਿਲਾਫ ਅਤੇ ਨਸ਼ਾ ਵਿੱਚ ਉਹਨਾਂ ਦੇ ਖਿਲਾਫ ਜਿਹੜੀ ਆ ਜੋਦ ਨਸ਼ਿਆਂ ਬਰਤ ਜਿਹੜੀ ਸਾਡੀ ਮਿਹਨਤ ਉਹ ਲਗਾਤਾਰ ਜਾਰੀ ਹੈ ਤੁਹਾਡੇ ਰਿਕਾਰਡ 'ਚ ਕੋਈ ਬੱਚਾ ਨਸ਼ੇ ਵਿੱਚ ਜਿਹੜਾ ਤੁਹਾਡੇ ਰਿਕਾਰਡ 'ਚ ਕੋਈ ਰਿਪੋਰਟ ਨਹੀਂ ਨਸ਼ਾ ਕਰਦਾ ਨਹੀਂ ਕਰਦਾ ਦੇਖੋ ਕਾਫੀ ਐਸੀ ਕੰਟਰੋਲ ਕਰ ਲਿਆ ਫਿਰ ਵੀ ਜਿਹੜੇ ਇਕਾ ਦੁਕਾ ਹੈਗੇ ਨੇ ਉਹਨਾਂ ਦੇ ਖਿਲਾਫ ਵੀ ਸਾਡੀ ਸਾਡੀ ਕੋਸ਼ਿਸ਼ ਜਾਰੀ ਹੈ ਤਾਂ ਜੋ ਇਹਨੂੰ ਜੜ ਤੋਂ ਖਤਮ ਕੀਤਾ ਜਾ ਸਕੇ